ਲੈਂਗੁਏਜ ਦੀ ਪਾਵਰ ਆ ਆਪਣੇ ਆਪ ਨੂੰ ਐਕਸਪ੍ਰੈਸ ਕਰਨ ਦੀ ਪਾਵਰ ਹੈਗੀ ਆ ਸੋ ਉਹ ਡ੍ਰੀम्स ਨੂੰ ਐਕਸਪ੍ਰੈਸ ਕਰ ਸਕਦੇ ਨੇ ਸਿਮਿਲਰਲੀ ਐਨੀਮਲਸ ਦੇੰਦਰੋਚੀਸ ਐਕਸਪ੍ਰੈਸ ਨਹੀਂ ਕੀਤੇ ਜਾਂ ਸਕਦੇ ਸੋ ਦੇ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਨਹੀਂ ਹੈ ਸੁਪਨੇ ਸਾਰਿਆਂ ਨੂੰ ਇਨਸਾਨ ਦੇ ਵਿੱਚ ਸਾਰਿਆਂ ਨੂੰ ਸੁਪਨੇ ਆਉਂਦੇ ਨਹੀਂ ਜਾਂ ਇਸ ਤਰ੍ਹਾਂ ਦੇ ਇਨਸਾਨ ਵੀ ਹੋਣਗੇ ਜਿਨ੍ਹਾਂ ਨੂੰ ਸੁਪਨੇ ਨਹੀਂ ਆਉਂਦੇ ਹੁੰਦੇ ਸੁਪਨੇ ਸਾਡੀ ਫਿਜ਼ੀਓਲੋਜੀ ਦਾ ਇੱਕ ਹਿੱਸਾ ਹੈਗਾ ਸੋ ਉਹ ਸਾਰਿਆਂ ਨੂੰ ਤੇ ਜਿਨ੍ਹਾਂ ਨੂੰ ਨਹੀਂ ਆਉਂਦੇ ਸੁਪਨੇ ਜੀ ਉਹ ਬਿਮਾਰ ਨੇ ਸੁਪਨੇ ਕਿਸੇ ਕੋਈ ਐਸ ਤਰ੍ਹਾਂ ਨਹੀਂ ਹੈ ਕਿ ਕਿਸੇ ਨੂੰ ਸੁਪਨੇ ਨਹੀਂ ਆਉਂਦੇ ਕੋਈ ਇਹੋ ਜਿਹਾ ਇਨਸਾਨ ਨਹੀਂ ਹੈਗਾ ਸੋ ਉਹਦੇ ਚ ਇਹ ਹੁੰਦਾ ਕਿ ਤੁਹਾਨੂੰ ਮੈਂ ਦੱਸਿਆ ਜਿਵੇਂ ਐਨ ਆਰ ਆਈ ਐਮ ਸਲੀਪ ਡਿਸਆਰਡਰ ਸਕੇ ਇਨਾਂ ਐਨ ਆਰ ਆਈ ਐਮ ਸਲੀਪ ਹੈਗੀ ਹੈ ਐਨ ਆਰ ਆਈ ਐਮ ਸਲੀਪ ਦੇ ਸੁਪਨੇ ਜਨਰਲੀ ਯਾਦ ਨਹੀਂ ਰਹਿੰਦੇ ਆਰ ਆਈ ਐਮ ਸਲੀਪ ਦੇ ਸੁਪਨੇ ਯਾਦ ਰਹਿੰਦੇ ਨੇ ਐਨ ਆਰ ਆਈ ਐਮ ਦੇ ਆਰ ਆਈ ਐਮ ਦੇ ਵਿੱਚ ਕੀ ਅੰਤਰ ਹੈ ਆਰ ਆਈ ਐਮ ਸਲੀਪ ਜਿਹੜੀ ਹੁੰਦੀ ਹੈ ਦੈਟ ਇਜ਼ ਕਾਲਡ ਰੈਪਿਡ ਆਈ ਮੂਵਮੈਂਟ ਸਲੀਪ ਔਰ ਐਨ ਆਰ ਆਈ ਐਮ ਸਲੀਪ ਜਿਹੜੀ ਹੈਗੀ ਹੈ ਦੈਟ ਇਜ਼ ਨੋਨ ਰੈਪਿਡ ਆਈ ਮੂਵਮੈਂਟ ਸਲੀਪ ਸੋ ਉਹਨੂੰ ਆਪ ਜਿਵੇਂ ਡਿਫਰੈਂਟ ਟਾਈਪ ਆਫ ਸਲੀਪ ਹੈਗੇ ਉਹਦੇ ਅੰਦਰ ਸਟੇजेस ਹੁੰਦੀਆਂ ਨੇ ਚਾਰ ਸਟੇजेस ਹੁੰਦੀਆਂ ਨੇ ਐਨ ਆਰ ਆਈ ਐਮ ਸਲੀਪ। ਸੋ ਉਹਦੇ ਅੰਦਰ ਜਦੋਂ ਅਸੀਂ ਸਟੇਜ 3 ਸਟੇਜ 4 ਦੇ ਅੰਦਰ ਹੁੰਦੇ ਆ ਸੋ ਉਹ ਡੀਪ ਸਲੀਪ ਹੁੰਦੀ ਹੈ ਉਹਦੇ ਅੰਦਰ ਸਾਡੀ ਜਿਹੜੀ ਸੁਚੇਤਨਾ ਹੈਗੀ ਉਹ ਕਾਫੀ ਘੱਟ ਹੁੰਦੀ ਹੈ ਤੇ ਉਹਦੇ ਅੰਦਰ ਜਿਹੜੀਆਂ ਡਰੀਮਸ ਆਉਂਦੀਆਂ ਨੇ ਉਹ ਨਹੀਂ ਆਉਂਦੀਆਂ। ਸੁਪਨੇ ਬਹੁਤ سارے ਆਉਂਦੇ ਨੇ। ਮੈਂ ਪੜਿਆ ਸੀ ਜਿਹੜੇ ਚਾਰ ਤੋਂ ਪੰਜ ਸੁਪਨੇ ਸਾਨੂੰ ਰੋਜ਼ਾਨਾ ਰਾਤ ਨੂੰ ਆਉਂਦੇ ਨੇ। ਉਨਾ ਵਿੱਚੋਂ ਬਹੁਤ ਸਾਰੇ ਸੁਪਨੇ ਤਾਂ ਸਾਨੂੰ ਯਾਦ ਰਹਿ ਜਾਂਦੇ ਨੇ ਤੇ ਬਹੁਤ ਸਾਰੇ ਅਸੀਂ ਭੁੱਲੂ ਜਾਂਦੇ ਆਂ ਹਾਂਜੀ ਉਹ ਮੈਂ ਤੁਹਾਨੂੰ ਉਹੀ ਐਕਸਪਲੇਨ ਕੀਤਾ ਕਿ ਐਨ ਆਰ ਆਮ ਤੇ ਆਰ ਆਮ ਸੀ ਦਾ ਜੋ ਡਿਫਰੈਂਸ ਹੈਗਾ ਉਸ ਦੇ ਵਿੱਚ ਹੀ ਆ ਜਾਂਦਾ ਉਹਦੇ ਵਿੱਚ ਹੈ ਡਾਕਟਰ ਸਾਹਿਬ ਇਹ ਆਥਾ ਸਮੁੰਦਰ ਸੁਪਨਿਆਂ ਦਾ ਹੈ ਨਾ ਤਾਂ ਇਹਦੇ ਵਿੱਚ ਜਿੰਨੇ ਸੁਪਨੇ ਲਈ ਜਾਓ ਉਹਨੇ ਥੋੜੇ ਨੇ ਹਾਂ ਤਾਂ ਸੁਪਨੇ ਪੂਰੇ ਹੁੰਦੇ ਨਹੀਂ ਵੈਸੇ ਸੁਪਨੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੁਪਨੇ ਲਈ ਕੰਮ ਕਰਨਾ ਪੈਂਦਾ ਹੈ ਮਿਹਨਤ ਕਰਨੀ ਪੈਂਦੀ ਹੈ ਜੀ ਸਿਰਫ ਸੁਪਨੇ ਲੈ ਕੇ ਸੁਪਨੇ ਪੂਰੇ ਨਹੀਂ ਕੀਤੇ ਜਾ ਸਕਦੇ ਸੋ ਉਹਦੇ ਲਈ ਮਿਹਨਤ ਕਰੋ ਔਰ ਸੁਪਨੇ ਜ਼ਰੂਰ ਲਓ ਸੁਪਨੇ ਲਓਗੇ ਤੇ ਅੱਗੇ ਵਧੋਗੇ ਉਹਨਾਂ ਨੂੰ ਪੂਰਾ ਕਰੋਗੇ ਪਰ ਸੁਪਨੇ ਲੈਨੇ ਮਾੜਾ ਨਹੀਂ ਐ ਜਿਹਨੂੰ ਅਸੀਂ ਯੂ ਨੋ ਫਿਜ਼ਿਕ ਫਿਲਾਸੋਫੀਕਲ ਟਰਮ ਦੇ ਅੰਦਰ ਕਮਾਗੇ ਕਿ ਸੁਪਨੇ ਲੈਣਾ ਮਾੜਾ ਨਹੀਂ ਐ ਪਰ ਸੁਪਨੇ ਲੈ ਕੇ ਉਹਨਾਂ ਨੂੰ ਪੂਰਾ ਕਰਨ ਦੇ ਲਈ ਜ਼ਰੂਰ ਮਿਲਦਾ ਕਰ ਰਿਹਾ ਕਿ ਕੋਈ ਚੀਜ਼ ਮੈਨੂੰ ਮਿਲ ਜਾਏਗੀ ਤੇ ਉਹਨੂੰ ਰਾਤ ਨੂੰ ਜਿਹੜੇ ਸੁਪਨੇ ਆਣਗੇ ਉਹਦਾ ਥੀਮ ਵੀ ਬੇਸਿਕਲੀ ਉਹੀ ਹੋਏਗਾ ਹਾਂ ਜਾਂ ਉਹਦੀ ਕਿਸੇ ਨਾਲ ਲੜਾਈ ਐ ਤਾਂ ਉਹ ਰਾਤ ਦੇ ਵਿੱਚ ਜਦੋਂ ਸੁਪਨਾ ਆਏਗਾ ਉਸ ਨੂੰ ਤੇ ਉਹ ਉਸ ਬੰਦੇ ਦੇ ਨਾਲ ਲੜਾਈ ਕਰ ਰਿਹਾ ਹੋਏਗਾ ਸੋ ਇਹ ਚੀਜ਼ਾਂ ਬੜੀਆਂ ਕਾਮਨ ਨੇ ਕਿਉਂਕਿ ਮੈਂ ਜਿਸ ਤਰ੍ਹਾਂ ਤੁਹਾਨੂੰ ਕਿਹਾ ਕਿ ਦਿਸ ਇਜ਼ ਡ੍ਰੀम्स ਆਰ ਦੀ ਰੋਡ ਟੂ ਦੀ ਅਨਕੌਨਸ਼ੀਅਸ ਸੋ ਜੋ ਤੁਹਾਡੇ ਬ੍ਰੇਨ ਦੇ ਅੰਦਰ ਅਨਕੌਨਸ਼ੀਅਸ ਚੱਲ ਰਿਹਾ ਹੁੰਦਾ ਹੈ ਮਾਈਂਡ ਦੇ ਅੰਦਰ ਜੋ ਚੱਲ ਰਿਹਾ ਹੁੰਦਾ ਉਹ ਚੀਜ਼ਾਂ ਸਾਡੀਆਂ ਸਾਹਮਣੇ ਆਉਂਦੀਆਂ ਹਮ ਪਰ ਤੁਸ ਜਿਵੇਂ ਜਿਹੋ ਜੀ ਉਮਰ ਹੁੰਦੀ ਹੈ ਉਸ ਤਰ੍ਹਾਂ ਦੇ ਸੁਪਨੇ ਆਉਂਦੇ ਨੇ ਜ਼ਿਆਦਾਤਰ ਜੇ ਬੱਚਿਆਂ ਬਾਰੇ ਸੋਚਿਆ ਜਾਂਦਾ ਬੱਚਿਆਂ ਨੂੰ ਸੁਪਨੇ ਆਉਂਦੇ ਨੇ ਉਹ ਪੇਪਰਾਂ ਦੇ ਵਿੱਚ ਫੇਲ ਹੋ ਰਹੇ ਨੇ ਜਾਂ ਪਾਸ ਹੋ ਰਹੇ ਨੇ ਜਾਂ ਜਿਸ ਟੀਚਰ ਤੋਂ ਉਹਨਾਂ ਨੂੰ ਡਰ ਹੁੰਦਾ ਹੈ ਉਸ ਟੀਚਰ ਬਾਰੇ ਹੀ ਸੁਪਨੇ ਸੋਜਦੇ ਨੇ ਕਿ ਸਵੇਰੇ ਮੈਂ ਜਾਣਾ ਮੇਰੇ ਨਾਲ ਉਸ ਟੀਚਰ ਨੇ ਮੈਨੂੰ ਵੀ ਪੇਪਰ ਯਾਦ ਨਹੀਂ ਹੈ ਮਾਰ ਪਈ ਜਾਂ ਉਸ ਟੀਚਰ ਦੇ ਬਾਰੇ ਸੋਜਦੇ ਨੇ ਇਹ ਫਿਰ ਸੁਪਨਿਆਂ ਦੀ ਵੀ ਉਮਰ ਹੁੰਦੀ ਹੈ ਕਿ ਬੱਚਿਆਂ ਨੂੰ ਬੱਚਿਆਂ ਵਾਲੇ ਸੁਪਨੇ ਆਉਨੇ ਨੇ ਅ ਦੇਖੋ ਜਿਸ ਤਰ੍ਹਾਂ ਮੈਂ ਤੁਹਾਨੂੰ ਹੁਣੇ ਉਹ ਗੱਲ ਕਰਕੇ ਹਟੇ ਆਪਾਂ ਕਿ ਜਿਸ ਤਰ੍ਹਾਂ ਸਾਡੀ ਥਾਟ ਪ੍ਰੋਸੈਸ ਹੈ ਜਾਂ ਜਿਸ ਤਰ੍ਹਾਂ ਦੀ ਸਾਡੀ ਸੋਚਣੀ ਹੈ ਜਾਂ ਜਿਸ ਤਰ੍ਹਾਂ ਦੀ ਸਾਡੀ ਅਨਕੌਨਸ਼ੀਅਸ ਹੈ ਜਿਹੜੇ ਸੁਪਨੇ ਹੁੰਦੇ ਆ ਉਹ ਅਨਕੌਨਸ਼ੀਅਸ ਤੋਂ ਇਨਫਲੂਐਂਸਡ ਹੁੰਦੇ ਨੇ ਯਾ ਸਾਡੀ ਜੋ ਦਿਨਚਰਿਆ ਹੈਗੀ ਹੈ ਜਾਂ ਜਿਸ ਤਰੀਕੇ ਦੇ ਨਾਲ ਅਸੀਂ ਵਿਚਰ ਰਹੇ ਆਂ ਜੇ ਸਕੂਲ ਦੇ ਵਿੱਚ ਵਿਚਰ ਰਹੇ ਆਂ ਤੇ ਅਸੀਂ ਪੜ੍ਹਾਈ ਕਰ ਰਹੇ ਆਂ ਅਸੀਂ ਕੋਈ ਜੌਬ ਤਾਂ ਕਰ ਨਹੀਂ ਰਹੇ ਸੋ ਜੌਬ ਬਾਰੇ ਤਾਂ ਸੁਪਨੇ ਆਏਗਾ ਨਹੀਂ ਕਿਉਂਕਿ ਸਾਨੂੰ ਉਹ ਚੀਜ਼ ਸਾਡੀ ਅਨਕੌਂਸ਼ੀਅਸ ਦੇ ਅੰਦਰ ਅਜੇ ਹੈ ਹੀ ਨਹੀਂ ਉਹ ਚੀਜ਼ ਹੂੰ ਸੋ ਉਹ ਜਿਹੜੇ ਸੁਪਨੇ ਜਿਸ ਵੀ ਏਜ ਰਿਲੇਟਿਡ ਹੈਗੇ ਨੇ ਸੋ ਉਮਰ ਦੇ ਨਾਲ ਜਿਸ ਤਰੀਕੇ ਦੀ ਉਮਰ ਹੈ ਜੇ ਕੋਈ ਬੱਚਾ ਹੈਗਾ ਤਾਂ ਉਹਨੂੰ ਜਿਹੜੀ ਡ੍ਰੀਮਸ ਹੈਗੀਆਂ ਨੇ ਹੁਣ ਗਰੀਬਨ 3 ਸਾਲ ਜਾਂ 4 ਸਾਲ ਦੇ ਬੱਚੇ ਨੇ ਬੜੀ ਡਿਟੇਲ ਦੇ ਅੰਦਰ ਆਪਣੀਆਂ ਡ੍ਰੀਮਸ ਨੂੰ ਐਕਸਪਲੇਨ ਕੀਤਾ ਜਿਹੜੀ ਯੰਗੇਸਟ ਹੈ ਉਹ 2.5 ਸਾਲ ਦੀ ਆਈ ਥਿੰਕ ਡਾਕੂਮੈਂਟਡ ਹੈਗੀ ਹੈ ਜਿਹਦੇ ਵਿੱਚ ਉਹਨੂੰ ਡ੍ਰੀਮ ਜਿਹੜੀ ਹੈਗੀ ਹੈ ਉਹ ਪ੍ਰੋਪਰ ਯਾਦ ਸੀ ਬੱਚੇ ਨੂੰ ਔਰ ਬੱਚੇ ਨੇ ਪ੍ਰੋਪਰ ਐਕਸਪਲੇਨ ਕੀਤੀ ਸੀ ਸੋ ਇਸ ਤਰੀਕੇ ਦੇ ਜਿਹੜੇ ਇਨਸਟੈਂਸਸ ਨੇ ਆ ਇਸ ਤਰੀਕੇ ਦੇ ਜਿਹੜੇ ਯੂ نو ਡ੍ਰੀਮਸ ਦੇ ਨਾਲ ਰਿਲੇਟਡ ਜਿਹੜੇ ਟੌਪਿਕਸ ਹੈਗੇ ਨੇ ਜਾਂ ਕੀਆ ਥੀਮ ਆਫ ਡ੍ਰੀਮ ਡ੍ਰੀਮ ਹੈਗੇ ਸੋ ਉਹ ਏਜ ਫੈਕਟਰ ਔਰ ਹੋਰ ਚੀਜ਼ਾਂ ਦੇ ਨਾਲ ਜਿਵੇਂ ਕੋਈ ਸੁਣ ਨਹੀਂ ਪਾ ਰਿਹਾ ਹੈ ਜਾਂ ਜੇ ਕੋਈ ਦੇਖ ਨਹੀਂ ਪਾ ਰਿਹਾ ਸੋ ਉਹਨਾਂ ਚੀਜ਼ਾਂ ਤੋਂ ਇਨਫਲੂਐਂਸਡ ਹੁੰਦਾ ਜਿੰਨਾ ਜਿਸ ਕਿਸੇ ਦਾ ਕੌਨਸ਼ੀਅਸ ਤੋਂ ਅਨਕੌਨਸ਼ੀਅਸ ਦੇ ਅੰਦਰ ਕਿਸੇ ਦਾ ਕੋਈ ਜਿਹੜੀ ਥਾਟ ਪ੍ਰੋਸੈਸ ਆ ਉਹ ਗਿਆ ਹੋਇਆ ਵਾ ਉਸੇ ਤਰੀਕੇ ਦੀ ਉਸੇ ਥੀਮ ਬੇਸਡ ਜਿਹੜਾ ਹੈਗਾ ਡ੍ਰੀਮ ਜਿਹੜੀ ਹੈ ਉਹ ਲੋਕਾਂ ਨੂੰ ਆਉਂਦੀ ਹੈ ਜੀ ਡਾਕਟਰ ਸਾਹਿਬ ਇਹ ਤਾਂ ਸਾਇੰਟਿਸਟ ਦੇ ਪ੍ਰਭਾਵ ਦੇ ਨਾਲ ਤੁਸੀਂ ਦੱਸ ਰਹੇ ਹੋ ਪਰ ਅੰਧਵਿਸ਼ਵਾਸ ਵੀ ਜੁੜੇ ਹੋਏ ਨੇ ਸੁਪਨਿਆਂ ਦੇ ਨਾਲ ਜਿਵੇਂ ਜਦੋਂ ਸਾਡੇ ਪਰਿਵਾਰ ਚੋਂ ਕਿਸੇ ਦੀ ਮੌਤ ਹੋ ਜਾਂਦੀ ਏ ਉਹ ਬਾਰ ਬਾਰ ਸੁਪਨਿਆਂ ਦੇ ਵਿੱਚ ਆਉਂਦਾ ਹੈ ਜਾਂ ਬਹੁਤ ਸਾਰੇ ਜਿਨ੍ਹਾਂ ਨੂੰ ਅਸੀਂ ਮਿਲੇ ਵੀ ਨਹੀਂ ਹੁੰਦੇ ਜਿਨ੍ਹਾਂ ਦੀਆਂ ਫੋਟੋਆਂ ਦੇਖੀਆਂ ਹੁੰਦੀਆਂ ਨੇ ਉਹ ਸੁਪਨਿਆਂ ਦੇ ਵਿੱਚ ਆਉਂਦੇ ਨੇ ਤਾਂ ਅੰਧਵਿਸ਼ਵਾਸ ਨਾਲ ਵੀ ਜੋੜਿਆ ਜਾਂਦਾ ਜੀ ਇਹ ਸਾਨੂੰ ਯਾਦ ਦਿਲਾਉਂਦੇ ਨੇ ਸਾਡੀਆਂ ਚੀਜ਼ਾਂ ਜਿਹੜੀਆਂ ਅਸੀਂ ਭੁੱਲੇ ਹੋਏ ਆਂ ਤਾਂ ਵੱਡੇ ਸਾਡੇ ਬੋਲ ਹੀ ਦਿੰਦੇ ਨੇ ਹਮੇਸ਼ਾ ਤੁਹਾਡੇ ਪਿਤਾ ਜੀ ਦੀ ਜੇ ਸੁਪਨੇ ਦੇ ਵਿੱਚ ਤੁਹਾਨੂੰ ਯਾਦ ਆ ਰਹੀ ਹੈ ਤਾਂ ਤੁਸੀਂ ਉਹ ਚੀਜ਼ ਨਹੀਂ ਪੂਰੀ ਕੀਤੀ ਉਹ ਚੀਜ਼ ਪੂਰੀ ਹੋਏਗੀ ਫਿਰ ਸੁਪਨੇ ਤੁਹਾਡੇ ਜਿਹੜੇ ਨੇ ਨਹੀਂ ਆਉਣਗੇ ਇਸ ਤਰ੍ਹਾਂ ਦੇ ਇਹ ਅੰਧਵਿਸ਼ਵਾਸ ਨਾਲ ਵੀ ਜੁੜ ਸਕਦੇ ਆਪਾਂ ਸੋ ਅ ਪਹਿਲਾ ਇਹਦਾ ਇੱਕ ਦੋ ਦੋ ਪਾਰਟਸ ਨੇ ਤੁਹਾਡੇ ਕੁਐਸਚਨ ਦੇ ਪਹਿਲਾ ਪਾਰਟ ਇਹ ਹੈਗਾ ਕਿ ਸਾਡੇ ਸੁਪਨਿਆਂ ਵਿੱਚ ਉਹ ਲੋਕ ਆਉਂਦੇ ਨੇ ਜਿਹੜੇ ਜਾ ਚੁੱਕੇ ਹੁੰਦੇ ਨੇ ਜਾਂ ਜਿਹੜੇ ਲੋਕ ਮਰ ਚੁੱਕੇ ਨੇ ਜਾਂ ਜਿਨ੍ਹਾਂ ਦੀਆਂ ਸੀ ਸਿਰਫ ਤਸਵੀਰਾਂ ਹੀ ਦੇਖੀਆਂ ਨੇ ਸੋ ਇਸ ਤਰ੍ਹਾਂ ਹੈ ਕਿ ਜਿਹੜੇ ਜਿਸ ਤਰ੍ਹਾਂ ਉਹਨਾਂ ਦੇ ਬਾਰੇ ਲੋਕਾਂ ਨੇ ਗੱਲ ਕੀਤੀ ਆ ਉਹਨਾਂ ਦੀ ਸਾਡੀ ਕੋਈ ਬਚਪਨ ਦੀ ਯਾਦ ਹੈਗੀ ਹੈ ਜਾਂ ਕਿਸੇ ਦੇ ਗ੍ਰੈਂਡਪੈਰੈਂਟ ਸੀ ਮੇਰੇ ਗ੍ਰੈਂਡਪੈਰੈਂਟਸ ਹੈਗੇ ਨੇ ਸੋ ਉਹਨਾਂ ਦੀ ਡੈਥ ਹੋ ਚੁੱਕੀ ਹੈ 2002 ਦੇ ਅੰਦਰ ਮੇਰੇ ਗ੍ਰੈਂਡਪੈਰੈਂਟਸ ਸੀ ਸੋ ਸੋ ਉਹ ਮੇਰੇ ਸੁਪਨੇ 'ਚ ਕਦੀ ਕਦੀ ਆਂਦੇ ਨੇ ਸੋ ਇਹ ਚੀਜ਼ ਬਹੁਤ ਨਾਰਮਲ ਆ ਕਿ ਕੋਈ ਸਾਡੇ ਸੁਪਨੇ ਵਿੱਚ ਆ ਰਿਹਾ ਹੈ ਜਾਂ ਮੇਰੇ ਗ੍ਰੈਂਡਫਾਦਰ ਨੇ ਕੋਈ ਗੱਲ ਮੈਨੂੰ 2001 'ਚ ਕਹੀ ਜਾਂ 19 ਸੋ ਨੜੀ ਦੇ ਅੰਦਰ ਮੈਨੂੰ ਕੋਈ ਗੱਲ ਕਹੀ ਉਹ ਗੱਲਾਂ ਮੈਨੂੰ ਹੋ ਸਕਦਾ ਹੈ ਮੇਰੀ ਅਨਕੌਨਸ਼ੀਅਸ ਦੇ ਵਿੱਚ ਹੋਣ ਮੇਰੇ ਗ੍ਰੈਂਡਫਾਦਰ ਨੇ ਹੋ ਸਕਦਾ ਉਹਦੋਂ ਮੈਨੂੰ ਕਿਆ ਹੋਵੇ ਬੇਟਾ ਜਦੋਂ ਮੇਰੀ ਮੌਤ ਹੋ ਗਈ ਉਸ ਤੋਂ ਬਾਅਦ ਫਲਾਨ ਗੁਰਦੁਆਰੇ ਦੇ ਅੰਦਰ ਜਾ ਕੇ ਤੁਸੀਂ ਹੂੰ ਪਾਠ ਕਰ ਲਿਓ ਸੋ ਉਹ ਚੀਜ਼ ਮੈਨੂੰ ਅਗਰ ਸੁਪਨੇ ਦੇ ਵਿੱਚ ਆ ਰਹੀ ਹੈ ਸੋ ਸਾਇੰਟੀਫਿਕਲੀ ਅਗਰ ਮੈਂ ਇਸ ਚੀਜ਼ ਨੂੰ ਅਨਾਲਿਸਿਸ ਕਰਾਂ ਤੇ ਉਹ ਮੇਰੀ ਅਨਕੌਨਸ਼ੀਅਸ ਦੇ ਵਿੱਚ ਉਹ ਗੱਲ ਸੀਗੀ ਹੂੰ ਹੂੰ ਸੈਕੰਡਰੀ ਚੀਜ਼ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਨਾਲ ਹੋਰ ਚੀਜ਼ਾਂ ਬਹੁਤ ਅਟੈਚਡ ਹੁੰਦੀਆਂ ਨੇ ਜਿਵੇਂ ਡਿਸਪਲੇਸਮੈਂਟਸ ਹੈਗੀਆਂ ਨੇ ਜਿਵੇਂ ਅਸੀਂ ਕਿਸ ਕਿਸੇ ਦੇ ਨਾਲ ਅਟੈਚਡ ਫੀਲਿੰਗ ਕਿਸੇ ਦੂਸਰੇ ਦੇ ਉੱਤੇ ਅਸੀਂ ਪ੍ਰੋਜੈਕਟ ਕਰਦੇ ਹਾਂ ਪ੍ਰੋਜੈਕਸ਼ਨਸ ਹੈਗੀਆਂ ਨੇ ਡਿਸਪਲੇਸਮੈਂਟਸ ਹੈਗੀਆਂ ਨੇ ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਬਹੁਤ ਕੰਪਲੈਕਸ ਨੇ ਡ੍ਰੀਮ ਅਨਾਲਿਸਿਸ ਦੇ ਵਿੱਚ ਦੂਸਰਾ ਜਿਹੜਾ ਹੈਗਾ ਦੂਸਰਾ ਐਸਪੈਕਟ ਹੈਗਾ ਤੁਹਾਡਾ ਕੀ ਅੰਧਵਿਸ਼ਵਾਸ ਹੂੰ ਸੋ ਕੋਈ ਕਹਿ ਦਿੰਦਾ ਹੈ ਜੇ ਤੁਸੀਂ ਉੱਥੇ ਜਾ ਕੇ ਅਗਰ ਕਿਸੇ ਦੀ ਡੈਥ ਹੋਈ ਹੈ ਜੀ ਉੱਥੇ ਸੋਨੇ ਦੀ ਮੂਰਤੀ ਭੇਟ ਕਰਾਓ ਜਾਂ ਤੁਸੀਂ ਜਾ ਕੇ ਉੱਥੇ ਪ੍ਰਸ਼ਾਦ ਕਰਾਓ ਜਾਂ ਫਲਾਂ ਜਗ੍ਹਾ ਤੇ ਤੁਸੀਂ ਜਾ ਕੇ ਇਹ ਚੀਜ਼ਾਂ ਕਰ ਸੋ ਉਹਨਾਂ ਦਾ ਕੋਈ ਇਸ ਤਰ੍ਹਾਂ ਕੀ ਕੋਈ ਸਿਗਨਲ ਰੱਬ ਵੱਲੋਂ ਆ ਰਿਹਾ ਸਾਨੂੰ ਜਾਂ ਕਿਸੇ ਨੇ ਸਾਨੂੰ ਕੁਝ ਕਿਹਾ ਇਸ ਤਰ੍ਹਾਂ ਦਾ ਮੈਨੂੰ ਲੱਗਦਾ ਨਹੀਂ ਹੈ ਕਿ ਕੋਈ ਤਾਲੁਕ ਜਾਂ ਕੋਈ ਇੰਟਰ ਰਿਲੇਸ਼ਨ ਇਹਨਾਂ ਚੀਜ਼ਾਂ ਦਾ ਹੈਗਾ ਹੂੰ ਹੂੰ ਸਾਨੂੰ ਇਹਨਾਂ ਅੰਧਵਿਸ਼ਵਾਸਾਂ ਦੇ ਉੱਤੇ ਜ਼ਰੂਰ ਸੋਚਣਾ ਪਵੇਗਾ ਕਿ ਅਸੀਂ ਇਹਨਾਂ ਦੇ ਉੱਤੇ ਐਕਟਪੌਨ ਕਰਨਾ ਹੈ ਕਿ ਨਹੀਂ ਕਰਨਾ ਪਰ ਡ੍ਰੀਮਸ ਜਿਹੜੀਆਂ ਨੇ ਇਹ ਰੋਡ ਟੂ ਜਿਵੇਂ ਮੈਂ ਪਹਿਲਾਂ ਵੀ ਕਿਹਾ ਇਟ ਇਜ਼ ਅ ਰੋਡ ਟੂ ਯੋਰ ਅਨਕੌਨਸ਼ੀਅਸ ਸੋ ਤੁਸੀਂ ਆਪਣੀ ਅਨਕੌਨਸ਼ੀਅਸ ਨੂੰ ਜ਼ਰੂਰ ਸਮਝੋ ਇਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਜਿਹੜੀ ਅਨਕੌਨਸ਼ੀਅਸ ਆ ਉਹ ਤੁਹਾਨੂੰ ਕੀ ਕਹਿ ਰਹੀ ਹੈ ਜਾਂ ਤੁਸੀਂ ਜਿਹੜੀਆਂ ਅਨਫੁਲਫਿਲਡ ਗੱਲਾਂ ਕੋਈ ਤੁਹਾਡੇ ਪੇਰੈਂਟਸ ਦੀਆਂ ਜਾਂ ਤੁਹਾਡੇ ਬਜ਼ੁਰਗਾਂ ਦੀਆਂ ਕੋਈ ਹੈਗੀਆਂ ਨੇ ਜਿਹੜੇ ਤੁਹਾਡੇ ਮਨ ਦੇ ਵਿੱਚ ਤੁਹਾਨੂੰ ਹੋ ਸਕਦਾ ਤੁਹਾਨੂੰ ਪਰੇਸ਼ਾਨ ਕਰ ਰਹੀਆਂ ਹੋ ਉਹਨਾਂ ਬਾਰੇ ਜ਼ਰੂਰ ਸੋਚੋ ਔਰ ਕਿਸ ਤਰੀਕੇ ਉਹਦੀ ਆਪੂਰਤੀ ਕੀਤੀ ਜਾ ਸਕਦੀ ਹੈ ਕਿਸ ਤਰੀਕੇ ਕਈ ਲੋਕ ਕਹਿ ਦਿੰਦੇ ਆ ਜੀ ਉਹਨਾਂ ਦੀ ਰੂਹ ਕਿਸ ਤਰੀਕੇ ਖੁਸ਼ ਹੋਏਗੀ ਉਹ ਤੁਸੀਂ ਸੋਚ ਸਕਦੇ ਹੋ ਉਹਦੇ ਬਾਰੇ ਪਰ ਅੰਧਵਿਸ਼ਵਾਸ ਨੂੰ ਇਹਦੇ ਨਾਲ ਪਲੀਜ਼ ਨਾ ਅਟੈਚ ਕਰੋ। ਹੂੰ। ਤੇ ਦੋਸਤ ਜਿਸ ਵਲੇ ਵੀ ਸੋਚਨ ਸੁਣਨ ਜਾਉਂਦਾ ਤੇ ਸਾਨੂੰ ਸੁਪਨੇ ਜਿਹੜੇ ਨੇ ਸੰਕੇਤ ਦਿੰਦੇ ਨੇ। ਜਿਵੇਂ ਜੇ ਸਾਪ ਨੂੰ ਸੱਪ ਦਾ ਸੁਪਨੇ ਦੇ ਵਿੱਚ ਆਉਣਾ ਸੋਚਿਆ ਜਾਂਦਾ ਮਾੜਾ ਵੀ ਹੁੰਦਾ ਤੇ ਵਧੀਆ ਵੀ ਹੁੰਦਾ ਤੇ ਇਹ ਸੱਪ ਆਇਆ ਤਾਂ ਬਹੁਤ ਵਧੀਆ ਹੋਏਗਾ ਪੈਸੇ ਮਿਲਣ ਵਾਲੇ ਨੇ। ਇਸ ਤਰ੍ਹਾਂ ਦੀ ਉਧਾਰਨਾ ਦਿੱਤੀਆਂ ਜਾਂਦੀਆਂ ਨੇ। ਜਿਵੇਂ ਜਿ ਸੰਕੇਤ ਹੁੰਦੇ ਨੇ ਕਿ ਸੁਪਨੇ ਦਾ ਸਾਨੂੰ ਜਾਂ ਰੂਹ ਦਾ ਨਜ਼ਰ ਆਉਣਾ। ਕੀ ਇਸ ਤਰ੍ਹਾਂ ਦੇ ਬਹੁਤ سارے ਸੰਕੇਤ ਦਿੱਤੇ ਜਾਂ ਇਹ ਸੱਚ ਹੁੰਦਾ ਨਹੀਂ? ਅ ਦੇਖੋ ਮੈਂ ਬਾਰ ਬਾਰ ਇਹ ਕਹਿ ਚੁੱਕਾ ਕਿ ਇਹ ਤੁਹਾਡੇ ਅਨਕੌਂਸ਼ੀਅਸ ਡਿਜ਼ਾਇਰਸ ਤੁਹਾਡੇ ਅਨਕੌਂਸ਼ੀਅਸ ਫੀਅਰਸ ਹੁੰਦੇ ਨੇ ਜਿਹੜੇ ਤੁਹਾਨੂੰ ਸੁਪਨੇ ਦੇ ਰੂਪ ਵਿੱਚ ਦਿਖਦੇ ਨੇ। ਸੋ ਇਹਨਾਂ ਨੂੰ ਬਹੁਤ ਜ਼ਿਆਦਾ ਕੋਈ ਮੀਨਿੰਗ ਅਟੈਚ ਕਰਨਾ। ਹਾਂ ਤੁਸੀਂ ਆਪਣੇ ਜ਼ਰੂਰ ਆਪਣੇ ਸਾਈਕੋਲੋਜੀ ਬਾਰੇ ਔਰ ਆਪਣੀ ਸੋਚ ਵਿਚਾਰਧਾਰਾ ਬਾਰੇ ਜ਼ਰੂਰ ਚੀਜ਼ ਨੂੰ ਡਿਸਕਸ ਕਰਕੇ ਕਿਸੇ ਜਿਹੜਾ ਜਿਹੜਾ ਬੰਦਾ ਡ੍ਰੀਮ ਅਨਾਲਿਸਿਸ ਕਰਦਾ ਹੈ ਜਾਂ ਜਿਹੜਾ ਕੋਈ ਸਾਈਕੋਲੋਜਿਸਟ ਡ੍ਰੀਮ ਅਨਾਲਿਸਿਸ ਕਰਦਾ ਤੁਸੀਂ ਉਹਦੇ ਬਾਰੇ ਸਮਝ ਜ਼ਰੂਰ ਸਕਦੇ ਹਮ ਪਰ ਜੇ ਇਹਦੇ ਨਾਲ ਕੋਈ ਅੰਧਵਿਸ਼ਵਾਸੀ ਗੱਲ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਕਿ ਪੈਸੇ ਮਿਲਣਗੇ ਜਾਂ ਕੁਝ ਇਸ ਤਰ੍ਹਾਂ ਦਾ ਹੋਏਗਾ ਤਾਂ ਉਹ ਚੀਜ਼ਾਂ ਮੈਂ ਜਿਵੇਂ ਹੁਣੇ ਵੀ ਕਿਹਾ ਕਿ ਅੰਧਵਿਸ਼ਵਾਸ ਵਾਲੀਆਂ ਗੱਲਾਂ ਨੇ ਉਹ ਚੀਜ਼ਾਂ ਜ਼ਰੂਰੀ ਨਹੀਂ ਕਿ ਪੂਰੀਆਂ ਹੋਣਗੀਆਂ ਤੁਹਾਡੀਆਂ ਹਮ ਹਮ ਸੋ ਉਹ ਇੱਕ ਸੁਪਨਾ ਹੈ ਉਹਦੇ ਅੰਦਰ ਜਿਹੜੀ ਜਿਹੜੀ ਚੀਜ਼ ਹੋ ਰਹੀ ਹੈ ਉਹਦਾ ਤੁਹਾਡੀ ਆਪਣੀ ਸਾਈਕੋਲੋਜੀ ਔਰ ਆਪਣੀ ਸਾਈਕੀ ਦੇ ਨਾਲ ਜ਼ਰੂਰ ਤਾਲੁਕ ਹੈਗਾ ਤੁਹਾਡੀ ਆਪਣੀ ਅਨਕੌਨਸ਼ੀਅਸ ਨਾਲ ਜ਼ਰੂਰ ਤਾਲੁਕ ਹੈਗਾ ਪਰ ਉਹਦਾ ਕਿਸੇ ਹੋਰ ਐਕਸਟਰਨਲ ਫੈਕਟਰ ਦੇ ਨਾਲ ਉਹਨੂੰ ਜੋੜਨਾ ਜਾਂ ਇਹ ਚੀਜ਼ ਸੋਚਣਾ ਕਿ ਕਿਸੇ ਅੰਧਵਿਸ਼ਵਾਸ ਨਾਲ ਉਹਨੂੰ ਜੋੜ ਲਈਏ ਮੇਰੇ ਖਿਆਲ ਨਾਲ ਉਹ ਚੀਜ਼ ਨੂੰ ਆਪਾਂ ਅਵੋਇਡ ਹੀ ਕਰੀਏ ਤੇ ਬੈਟਰ ਹੈ ਡਾਕਟਰ ਸਾਹਿਬ ਪਰ ਇਹ ਵੀ ਹੁੰਦਾ ਨਾ ਜਿਆਦਾਤਰ ਮੰਨ ਲਓ ਮੈਂ ਅੱਜ ਸਾਰਾ ਦਿਨ ਪਾਣੀ ਦੇ ਨੇੜੇ ਨਹੀਂ ਗਿਆ ਪਰ ਸੁਪਨਾ ਆ ਰਿਹਾ ਜੀ ਮੈਂ ਡੁੱਬ ਰਿਹਾ ਮੈਂ ਹਵਾ ਦੇ ਵਿੱਚ ਡੁੱਬਿਆ ਨਹੀਂ ਏ ਮੈਨੂੰ ਸੁਪਨਾ ਆ ਰਿਹਾ ਜੇ ਮੈਂ ਹਵਾ ਦੇ ਵਿੱਚ ਉੱਡਦਾ ਪਿਆ ਇਹ ਫਿਰ ਕਿਉਂ ਕਿਵੇਂ ਮਤਾਲ ਮਿਲ ਬਿਠਾਉਦਾ ਸੜਾ ਮੈਨੂੰ ਸੋ ਇਸ ਤਰ੍ਹਾਂ ਇਹਦੇ ਵਿੱਚ ਡ੍ਰੀਮ ਪ੍ਰੋਸੈਸ ਜਿਹੜਾ ਹੁੰਦਾ ਹੈ ਔਰ ਡ੍ਰੀਮ ਐਨਾਲਿਸਿਸ ਦੀ ਜਿਵੇਂ ਗੱਲ ਕੀਤੀ ਇਹਦੇ ਅੰਦਰ ਬਹੁਤ ਹੀ ਕੰਪਲੈਕਸ ਇਹ ਡ੍ਰੀਮ ਐਨਾਲਿਸਿਸ ਹੁੰਦਾ ਜਿਵੇਂ ਤੁਹਾਡਾ ਮਨ ਕਰ ਰਿਹਾ ਤੁਸੀਂ ਉੱਡੇ ਨਹੀਂ ਹੋ ਪਰ ਤੁਹਾਡਾ ਮਨ ਕਰ ਰਿਹਾ ਕਿ ਤੁਸੀਂ ਬਾਹਰ ਕਿਸੇ ਦੇਸ਼ ਵਿੱਚ ਵਸਣਾ ਚਾਹੁੰਦੇ ਹੋ ਤੁਹਾਡੇ ਮਨ ਦੀ ਇੱਛਾ ਹੈ ਤੁਹਾਨੂੰ ਇੱਕ ਉਦਾਹਰਨ ਦਿੰਦੇ ਹਾਂ ਜੀ ਔਰ ਤੁਹਾਡੇ ਮੰਨ ਦੀ ਇੱਛਾ ਹੈ ਕਿ ਤੁਹਾਡਾ ਸਮਝ ਲਓ ਵੀਜ਼ਾ ਨਹੀਂ ਹੈਗਾ ਜਾਂ ਵੀਜ਼ਾ ਤੁਹਾਡਾ ਆਇਆ ਨਹੀਂ ਹੈ ਸੋ ਐ ਲੱਗਦਾ ਕਿ ਜਿਵੇਂ ਸੁਪਰ ਸਿੰਘ ਉੱਡ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਚਲਾ ਗਿਆ ਸੀਗਾ ਉਹ ਫਿਲਮ ਤੋਂ ਇਨਫਲੂਐਂਸਡ ਹੈ ਸੋਚ ਕੇ ਤੇ ਨਾ ਕਿਤੇ ਹੋਏਗੀ ਜਾਂ ਕਿਤੇ ਉਹ ਚੀਜ਼ ਉਹ ਦੇਖੀ ਹੋਏਗੀ ਸੁਪਰਮੈਨ ਦੇਖਿਆ ਹੋਏਗਾ ਸੋ ਸਾਡਾ ਮਨ ਕਰਦਾ ਹੈ ਕਿ ਹਾਂ ਭਈ ਮੈਂ ਫੁਲਾਂ ਜਗ੍ਹਾ ਤੇ ਚਲੇ ਜਾਵਾਂ ਮੈਂ ਉੱਡ ਕੇ ਚਲਾ ਜਾਵਾਂ ਸੋ ਉਹ ਤੁਹਾਡੇ ਥਰੀ ਅਨਾਲਿਸਿਸ ਦੇ ਵਿੱਚ ਜਾਂ ਤੁਹਾਨੂੰ ਉਹ ਚੀਜ਼ ਦੇ ਬਾਰੇ ਅਭਾਸ ਹੋ ਜਾਏਗਾ ਕਿ ਹਾਂ ਤੁਹਾਡੀ ਸੋਚ ਸੀ ਬੈਲੈਂਸ ਤਰੀਕੇ ਦੀ ਕਿਸੇ ਨਾਲ اور اور ਤੁਹਾਡੀ ਕਿਸੇ ਹੱਦ ਤੱਕ ਇਹ ਚੀਜ਼ ਸੀਗੀ ਕਿ ਮੈਂ ਵੀ ਕਿਸੇ ਦੂਸਰੀ ਜਗ੍ਹਾ ਤੇ ਜਾਣਾ ਚਾਹਨਾ ਜਾਂ